ਇਹਨੂੰ ਬਰਦਾਸ਼ਤ ਨਹੀਂ ਕਰੂਗਾ। ਅੱਜ ਅਸੀਂ ਇਹਦਾ ਇਸ ਕਰਕੇ ਆਪਰੇਸ਼ਨ ਕੀਤਾ ਵੀ ਇਹ ਇਹਦੇ ਦਿਮਾਗ 'ਚ ਭਰਿਆ ਕੀ ਹੈ। ਮੇਰੇ ਵੱਲੋਂ ਖੁੱਲ੍ਹਾ ਚੈਲੰਜ ਆ ਕੇ ਉਹਦਾ ਪ੍ਰੋਡਕਸ਼ਨ ਹਾਊਸ ਪੰਜਾਬ 'ਚ ਵੜ ਕੇ ਦਿਖਾਵੇ, ਅਸੀਂ ਜਲੂਸ ਕੱਢਾਂਗੇ।
ਬਾਲੀਵੁੱਡ ਅਦਾਕਾਰਾ ਕੰਗਣਾ ਰਣੌਤ ਵੱਲੋਂ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਪੰਜਾਬ ਦੀ ਇੱਕ ਬਜ਼ੁਰਗ ਮਾਤਾ ਖਿਲਾਫ ਅਪਸ਼ਬਦ ਬੋਲਣ ਨੂੰ ਲੈ ਕੇ ਲਗਾਤਾਰ ਵਿਰੋਧ ਹੋ ਰਿਹਾ ਹੈ। ਜਿੱਥੇ ਇੱਕ ਪਾਸੇ ਪੰਜਾਬੀ ਅਦਾਕਾਰ ਕੰਗਣਾ ਨੂੰ ਟਵਿੱਟਰ ਤੇ ਇਸ ਦਾ ਜਵਾਬ ਦੇ ਰਹੇ ਨੇ, ਉੱਥੇ ਹੀ ਇਹ ਜੰਗ ਹੁਣ ਸੜਕਾਂ ਤੇ ਵੀ ਆ ਗਈ ਹੈ, ਜਿੱਥੇ ਲੋਕਾਂ ਵੱਲੋਂ ਹੁਣ ਕੰਗਣਾ ਦਾ ਇੱਕ ਪੁਤਲਾ ਬਣਾ ਕੇ ਉਸ ਦਾ ਆਪਰੇਸ਼ਨ ਕੀਤਾ ਗਿਆ, ਜਿਸ ਤੋਂ ਬਾਅਦ ਕੰਗਣਾ ਦੇ ਦਿਮਾਗ 'ਚ ਜੋ ਨਿਕਲਿਆ ਤੁਸੀਂ ਆਪ ਵੇਖ ਲਵੋ।
ਤੇ ਸਾਨੂੰ ਫਿਰ ਪੇਸ਼ੈਂਟ ਤਾਂ ਦੇਖਣਾ ਹੀ ਪੈਣਾ ਨਾ, ਉਹਨਾਂ ਨੇ ਆਏ ਨੇ। ਹਾਂ। ਅਸੀਂ ਭਾਜੀ ਇਹਨੂੰ ਫਿਰ ਕੀਤਾ ਹੁਣ ਚੈੱਕ, ਸਾਨੂੰ ਨਾ ਅਜੀਬੋ ਗਰੀਬ ਨਜ਼ਰ ਆਇਆ ਇਹਦੇ ਅੰਦਰ, ਪਤਾ ਨਹੀਂ ਕੀ ਸੀਗਾ।
ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਮਾਜ ਸੇਵੀ ਗੁਰਕਰਨ ਟੀਨਾ ਨੇ ਕਿਹਾ ਹੈ ਕਿ ਸਾਡੀਆਂ ਪੰਜਾਬ ਦੀਆਂ ਮਾਵਾਂ ਬਾਰੇ ਕੰਗਣਾ ਰਣੌਤ ਨੇ ਜੋ ਗਲਤ ਅਪਸ਼ਬਦ ਬੋਲੇ ਨੇ, ਇਸ ਕਰਕੇ ਉਸ ਦੇ ਦਿਮਾਗ ਦਾ ਆਪਰੇਸ਼ਨ ਕੀਤਾ ਗਿਆ ਤੇ ਪਤਾ ਲੱਗਿਆ ਹੈ ਕਿ ਉਸ ਵਿੱਚੋਂ ਸਿਰਫ ਘਾਹ ਫੂਸ ਹੀ ਭਰਿਆ ਹੋਇਆ ਹੈ। ਉਹਨਾਂ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਸ ਦੀਆਂ ਫਿਲਮਾਂ ਦਾ ਬਾਈਕਾਟ ਕੀਤਾ ਜਾਵੇ, ਕਿਉਂਕਿ ਉਸ ਵੱਲੋਂ ਸਾਡੀਆਂ ਪੰਜਾਬ ਦੀਆਂ ਬਜ਼ੁਰਗ ਮਾਵਾਂ ਤੇ ਗਲਤ ਟਿੱਪਣੀ ਕੀਤੀ ਗਈ, ਜੋ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਲਾਇਕ ਨਹੀਂ ਹੈ।
ਪ੍ਰੋਟੈਸਟ ਇਸ ਚੀਜ਼ ਦਾ ਸੀਗਾ ਵੀ ਜੇ ਉਹ ਕੰਗਣਾ ਰਣੌਤ ਨੇ ਭੱਦੀ ਸ਼ਬਦਾਵਲੀ ਵਰਤੀ ਪੰਜਾਬ ਦੀਆਂ ਮਾਵਾਂ ਵਾਸਤੇ, ਉਹਨੂੰ ਬਹੁਤ ਹੀ ਸ਼ਰਮਨਾਕ ਗੱਲ ਹੈ ਤੇ ਪੰਜਾਬੀ ਬਿਲਕੁਲ ਵੀ ਇਹਨੂੰ ਬਰਦਾਸ਼ਤ ਨਹੀਂ ਕਰੂਗਾ। ਅੱਜ ਅਸੀਂ ਇਹਦਾ ਇਸ ਕਰਕੇ ਆਪਰੇਸ਼ਨ ਕੀਤਾ ਵੀ ਇਹ ਇਹਦੇ ਦਿਮਾਗ 'ਚ ਭਰਿਆ ਕੀ ਹੈ। ਅਸੀਂ ਉਹ ਤੁਹਾਨੂੰ ਅੱਜ ਦਿਖਾਇਆ ਵੀ ਇਹ ਦਿਮਾਗ 'ਚ ਫੂਸ ਭਰੀ ਹੈ, ਕਿਉਂਕਿ ਕੋਈ ਸਹੀ ਦਿਮਾਗ ਵਾਲੀ ਔਰਤ ਇਹੋ ਜਿਹੇ ਘਟੀਆ ਸ਼ਬਦ ਨਹੀਂ ਵਰਤ ਸਕਦੀ ਮਾਵਾਂ ਪਿੱਛੇ। ਇਹ ਕਹਿੰਦੀ ਸੌ ਸੌ ਰੁਪਏ ਲੈ ਕੇ ਉੱਥੇ ਧਰਨੇ ਤੇ ਮਾਵਾਂ ਬੈਠੀਆਂ ਤੇ ਉਹ ਸਾਡੇ ਪੰਜਾਬ ਦੀਆਂ ਮਾਵਾਂ ਨੂੰ ਇੰਨਾ ਘਟੀਆ ਦੱਸ ਰਹੀ ਹੈ। ਉਹਦੇ ਮੇਰੇ ਵੱਲੋਂ ਖੁੱਲ੍ਹਾ ਚੈਲੰਜ ਆ ਕੇ ਉਹਦਾ ਪ੍ਰੋਡਕਸ਼ਨ ਹਾਊਸ ਪੰਜਾਬ 'ਚ ਵੜ ਕੇ ਦਿਖਾਵੇ, ਅਸੀਂ ਜਲੂਸ ਕੱਢਾਂਗੇ। ਪੰਜਾਬ ਵੱਲ ਦੇਖ ਕੇ ਦਿਖਾਣ, ਇਹਦੀ ਉਹਦੀ ਕੋਈ ਸ਼ੂਟ ਨਹੀਂ ਹੋਊਗੀ। ਤੇ ਸਾਰੇ ਪੰਜਾਬ ਨੂੰ ਅਪੀਲ ਕਰਦੇ ਹਾਂ ਵੀ ਇਹਦੀ ਜਿਹੜੀ ਵੀ ਫਿਲਮ ਆਊਗੀ ਉਹਨੂੰ ਬਾਇਕਾਟ ਕੀਤਾ ਜਾਏ ਪੂਰਨ ਤੌਰ ਤੇ।
ਇੱਕ ਪਾਸੇ ਕਿਸਾਨੀ ਸੰਘਰਸ਼ ਨੂੰ ਲੈ ਕੇ ਪੂਰਾ ਦੇਸ਼ ਦਿੱਲੀ ਦੀਆਂ ਸਰਹੱਦਾਂ ਤੇ ਡਟਿਆ ਹੋਇਆ ਏ, ਤਾਂ ਦੂਸਰੇ ਪਾਸੇ ਹੁਣ ਇਹ ਵਿਵਾਦ ਵੀ ਤੂਲ ਫੜਦਾ ਜਾ ਰਿਹਾ ਏ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।